ਸੱਚ ਦੀ ਖਾਤਰ ਸੀਸ ਵਾਰ ਮੇਰਾਂ ਦਾ ਮੀਂਹ ਵਰਸਾ ਗਏ Guru Teg Bahadur, Guru Teg Bahadur। ਸੱਚ ਦੀ ਖਾਤਰ ਸੀਸ ਵਾਰ ਮੇਰਾਂ ਦਾ ਮੀਂਹ ਵਰਸਾ ਗਏ Guru Teg Bahadur, Guru Teg Bahadur। ਡੁੱਬਦਾ ਧਰਮ ਬਚਾ ਗਏ Guru Teg Bahadur, Guru Teg Bahadur। ਵਕਤ ਦੇ ਚੜੇ ਤੂਫਾਨਾਂ ਦੇ ਵਿੱਚ ਚਮਕੇ ਚਾਨਣ ਬਣ ਕੇ, ਚਮਕੇ ਚਾਨਣ ਬਣ ਕੇ। ਸਿਦਕ ਸਬਰ ਦੀ ਮਾਲਾ ਦੇ ਵਿੱਚ ਧੀਰਜ ਵਾਲੇ ਮਣ ਕੇ, ਧੀਰਜ ਵਾਲੇ ਮਣ ਕੇ। ਜ਼ੁਲਮ ਦੇ ਸੰਘਣੇ ਨੇਰੇ ਦੇ ਵਿੱਚ ਵੱਖਰੇ ਰਾਹ ਰੁਸ਼ਨਾ ਗਏ Guru Teg Bahadur, Guru Teg Bahadur। ਜਦ ਕਸ਼ਮੀਰੀ ਪੰਡਤ ਲੈ ਫਰਿਆਦ ਗੁਰਾਂ ਕੋਲ ਆਏ, ਫੇਰ ਹਿੰਦ ਦੀ ਚਾਦਰ ਜਾ ਦਿੱਲੀ ਵਿੱਚ ਸੀਸ ਲੁਹਾਏ। ਫੇਰ ਹਿੰਦ ਦੀ ਚਾਦਰ ਜਾ ਦਿੱਲੀ ਵਿੱਚ ਸੀਸ ਲੁਹਾਏ। ਨਿਰਭੈ ਤੇ ਨਿਰਵੈਰ ਦੀ ਮੂਰਤ, ਨਿਰਭੈ ਤੇ ਨਿਰਵੈਰ ਦੀ ਮੂਰਤ, ਭੇਦ ਤੇ ਭਾਵ ਮਿਟਾ ਗਏ Guru Teg Bahadur, Guru Teg Bahadur। ਸਿਰ ਦੇ ਦੇ ਕੇ, ਸਿਰ ਦੇ ਕੇ ਜਿਸ ਬਖਸ਼ਿਸ਼ ਕੀਤੀ, ਬਣਿਆ ਧਰਮ ਦਾ ਦਾਨੀ। ਉਸ ਦੀ ਉਸਤਤ ਵਿੱਚ ਕੀ ਲਿਖ ਲਊ ਮੇਰੀ ਕਲਮ ਨਦਾਨੀ। ਉਸ ਦੀ ਉਸਤਤ ਵਿੱਚ ਕੀ ਲਿਖ ਲਊ ਮੇਰੀ ਸੋਚ ਨਦਾਨੀ। ਚੜ੍ਹਦੀ ਕਲਾ ਦੇ ਦੇ ਸੰਦੇਸ਼ੇ ਕੈਸੇ ਸਬਕ ਸਿਖਾ ਗਏ Guru Teg Bahadur, Guru Teg Bahadur। ਡੁੱਬਦਾ ਧਰਮ ਬਚਾ ਗਏ Guru Teg Bahadur, Guru Teg Bahadur। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।